ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਆ, ਕਾਟਨ ਦੇ ਦੁਪੱਟਾ ਸੂਟ ਰਹਿਣ ਵਾਲੇ ਆ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣਗੇ ਜੀ। ਪ੍ਰਾਈਸ ਉਹੀ ਸਾਡੀ ਬਿਲਕੁਲ ਜੈਨੂਅਲ ਜੀ ਰਹਿਣ ਵਾਲੀ ਹੈ, ਸਾਢੇ ਪੰਜ ਸੌ ਰੁਪਿਆ ਪ੍ਰਾਈਸ ਰਹੂਗੀ ਕਾਟਨ ਦੇ ਸੂਟਾਂ ਦੀ ਤੇ ਫ੍ਰੀ ਸ਼ਿਪਿੰਗ ਰਹਿਣ ਵਾਲੀ ਹੈ। ਜਿੰਨੇ ਮਰਜ਼ੀ ਸੂਟ ਲਓ ਜੀ ਅੱਜ ਤੁਸੀਂ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਦਵਾਂਗੇ ਕਾਟਨ ਦੇ ਦੁਪੱਟਾ ਸੂਟ। ਬੜੇ ਪਿਆਰੇ ਜਿਹੇ ਡਿਜ਼ਾਈਨ ਲੈ ਕੇ ਆਏ ਆ JAIPURI STYLE ਦੇ ਵਿੱਚ। JAIPURI STYLE ਦੇ ਵਿੱਚ ਅਸੀਂ ਦੁਪੱਟਾ ਸੂਟ ਲੈ ਸਕ ਲੈ ਕੇ ਆਏ ਤੁਹਾਡੇ ਵਾਸਤੇ। ਦੇਖ ਸਕਦੇ ਹੋ, ਲੁੱਕ ਵੀ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਆਉਣੀ ਆ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ ਬੜੀ ਪਿਆਰੀ ਜੀ ਤੇ ਇਹ ਵਾਲੀ ਰਹਿਣ ਵਾਲੀ ਹੈ ਸ਼ਰਟ, ਨੇਵੀ ਬਲੂ ਕਲਰ ਦੇ ਵਿੱਚ ਰਹੂਗਾ। ਦੇਖੋ, ਐਦਾਂ ਦਾ ਆਉਣੀ ਇਹਦੀ ਲੁੱਕ ਸੂਟ ਦੀ ਤੇ ਦੁਪੱਟਾ ਵੀ ਪਿਓਰ ਕਾਟਨ ਦਾ ਰਹਿਣ ਵਾਲਾ ਜੀ। ਪ੍ਰਾਈਸ ਰਹਿਣ ਵਾਲੀ ਹੈ ਸਿਰਫ ਸਾਢੇ ਪੰਜ ਸੌ, ਠੀਕ ਹੈ ਜੀ। ਆ ਪੂਰੀ ਸੀਜ਼ਨ ਚੱਲਣ ਵਾਲਾ ਕਾਟਨ ਦਾ ਸੂਟ ਹੈ ਜੀ ਇਹ, ਬੜਾ ਪਿਆਰਾ ਜਿਹਾ। ਦੇਖੋ ਜੀ, ਇੱਕ ਤੁਹਾਨੂੰ ਦੁਪੱਟਾ ਦਿਖਾਵਾਂਗੇ ਖੋਲ ਕੇ, ਦੇਖ ਸਕਦੇ ਹੋ ਦੁਪੱਟਾ ਵੀ ਪੂਰਾ ਖੁੱਲਾ ਡੁੱਲਾ, ਠੀਕ ਹੈ ਜੀ। ਅਸੀਂ ਤੁਹਾਨੂੰ ਤਾਂ ਖੋਲ ਕੇ ਦਿਖਾਇਆ ਵੀ ਦੁਪੱਟਾ ਬਹੁਤ ਖੁੱਲਾ ਡੁੱਲਾ ਰਹਿਣ ਵਾਲਾ ਜੀ ਤੇ ਪ੍ਰਾਈਸ ਸਿਰਫ ਰਹਿਣ ਵਾਲੀ ਹੈ ਸਾਢੇ ਪੰਜ ਸੌ। ਸਾਢੇ ਪੰਜ ਸੌ ਦੇ ਨਾਲ ਤੁਸੀਂ JAIPURI STYLE ਦੇ ਵਿੱਚ ਸਾਡੇ ਕੋਲੋਂ ਕਾਟਨ ਦੇ ਸੂਟ ਲੈ ਸਕਦੇ ਹੋ ਜੀ। ਢਾਈ ਢਾਈ ਮੀਟਰ ਦੀ ਰਹਿਣ ਵਾਲੀ ਇਹਨਾਂ ਦੀ ਕੱਟ, ਠੀਕ ਹੈ ਜੀ, ਤੇ ਪ੍ਰਾਈਸ ਸਿਰਫ ਰਹਿਣ ਵਾਲਾ ਸਾਢੇ ਪੰਜ ਸੌ। ਆਮ ਡੇਲੀ ਰੂਟੀਨ ਦੇ ਵਿੱਚ ਤੁਸੀਂ ਬੜੇ ਸੋਹਣੇ ਜਿਹੇ ਸੂਟ ਰੈਡੀ ਕਰ ਸਕਦੇ ਹੋ ਪਿਓਰ ਕਾਟਨ ਦੇ। ਫ੍ਰੀ ਸ਼ਿਪਿੰਗ ਤੁਹਾਨੂੰ ਮਿਲ ਰਹੀ ਹੈ ਜੀ ਅੱਜ, ਠੀਕ ਹੈ ਜੀ। JAIPURI STYLE ਦੇ ਵਿੱਚ ਰਹਿਣ ਵਾਲੇ ਆ ਸੂਟ। ਚੈੱਕ ਕਰੀ ਚਲੋ, ਸਕਰੀਨਸ਼ਾਟ ਲਈ ਚੱਲੋ ਤੇ ਆਪਣਾ ਆਰਡਰ ਬੁੱਕ ਕਰੋ। ਇਹ ਵਾਲਾ ਸੂਟ ਦੇਖੋ ਜੀ, ਇਹ ਵੀ JAIPURI STYLE ਦੇ ਵਿੱਚ ਹੈ। ਪਹਿਲਾਂ ਲੁੱਕ ਦੇਖੋ ਜੀ ਕਿੱਦਾਂ ਆਣੀ ਹੈ, ਪਿੱਕ ਤੇ ਦਿਖਾਵਾਂਗੇ ਤੁਹਾਨੂੰ, ਲੁੱਕ ਐਦਾਂ ਦੀ ਹੈ ਸੂਟ ਦੀ, ਠੀਕ ਹੈ ਜੀ। ਇਹ ਵਾਲੀ ਰਹੂਗੀ ਸ਼ਰਟ, ਠੀਕ ਹੈ ਜੀ, ਇਹ ਵਾਲੀ ਸ਼ਰਟ ਰਹਿਣ ਵਾਲੀ ਹੈ ਜੀ। ਇਹ ਵਾਲਾ ਰਹਿਣ ਵਾਲਾ JAIPURI STYLE ਦੇ ਵਿੱਚ ਹੀ ਦੁਪੱਟਾ ਕਾਟਨ ਦਾ। ਦੁਪੱਟਾ ਤੁਹਾਨੂੰ ਕਾਟਨ ਦਾ ਅਸੀਂ ਖੋਲ ਕੇ ਦਿਖਾਤਾ ਵੀ ਕਿੱਦਾਂ ਖੁੱਲਾ ਡੁੱਲਾ ਦੁਪੱਟਾ ਜੀ। ਤੇ ਇਹ ਵਾਲੀ ਰਹਿਣ ਵਾਲੀ ਹੈ JAIPURI STYLE ਦੇ ਵਿੱਚ ਹੀ ਬਾਟਮ। ਇਹ ਮੂਰੀ ਦੇ ਨੀਚੇ ਡਿਜ਼ਾਈਨ ਆਉਣ ਵਾਲਾ ਜੀ ਬਾਟਮ ਦੀ, ਠੀਕ ਹੈ ਜੀ। ਸਿਰਫ ਸਾਢੇ ਪੰਜ ਸੌ ਰਹਿਣ ਵਾਲੀ ਇਹਨਾਂ ਦੀ ਪ੍ਰਾਈਸ ਤੇ ਫ੍ਰੀ ਸ਼ਿਪਿੰਗ ਮਿਲਣ ਵਾਲੀ ਹੈ ਜੀ। ਸਾਰੇ ਸੂਟ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਡਿਜ਼ਾਈਨਰ ਜੇ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ। ਇਹਦੀ ਲੁੱਕ ਚੈੱਕ ਕਰੋ ਜੀ ਸੂਟ ਦੀ, ਬੜੀ ਪਿਆਰੀ ਜੀ ਲੁੱਕ ਰਹਿਣ ਵਾਲੀ ਹੈ। ਐਦਾਂ ਦੀ ਇਹ ਵਾਲੀ ਆਉਣ ਵਾਲੀ ਹੈ ਸ਼ਰਟ ਕਾਟਨ ਦੀ, ਠੀਕ ਹੈ ਜੀ। ਇਹ ਵਾਲੀ ਰਹੂਗਾ ਇਹਦੇ ਨਾਲ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਰਹਿਣ ਵਾਲਾ ਜੀ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ। ਤੇ ਇਹ ਵਾਲੀ ਰਹਿਣ ਵਾਲੀ ਨਾਲ ਬਾਟਮ ਜੀ। ਸਾਰੇ ਸੂਟ ਡਿਜ਼ਾਈਨਰ ਰਹਿਣਗੇ, JAIPURI STYLE ਦੇ ਵਿੱਚ ਰਹਿਣ ਵਾਲੇ ਆ ਜੀ, ਠੀਕ ਹੈ ਜੀ। ਪ੍ਰਾਈਸ ਵੀ ਸਿਰਫ ਜੈਨੂਅਲ ਜੀ ਰਹਿਣ ਵਾਲੀ ਹੈ। ਇਹ ਰੈੱਡ ਬਲੈਕ ਦੇਖੋ ਜੀ, ਲੁੱਕ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਆਣੀ ਹੈ। ਐਦਾਂ ਦੀ ਲੁੱਕ ਆਣੀ ਹੈ ਜੀ, ਐਦਾਂ ਬਾਟਮ ਆਉਣੀ ਹੈ, ਐਦਾਂ ਦੁਪੱਟਾ ਆਣਾ। ਦੇਖੋ ਜੀ, ਇਹ ਵਾਲਾ ਦੇਖੋ ਸ਼ਰਟ ਰਹਿਣ ਵਾਲੀ ਹੈ ਜੀ, ਬੜੀ ਪਿਆਰੀ ਜੀ, ਠੀਕ ਹੈ ਜੀ। ਇਹ ਵਾਲਾ ਰਹਿਣ ਵਾਲਾ ਦੁਪੱਟਾ ਪਿਓਰ ਕਾਟਨ ਦਾ ਡਿਜ਼ਾਈਨਰ ਦੁਪੱਟਾ ਰਹੂਗਾ ਜੀ, ਬਹੁਤ ਹੀ ਪਿਆਰਾ। ਤੇ ਇਹ ਵਾਲੀ ਰਹਿਣ ਵਾਲੀ ਹੈ ਇਹਦੇ ਨਾਲ ਬਾਟਮ ਜੀ, ਠੀਕ ਹੈ ਜੀ। ਪੈਂਟ ਪਲਾਜ਼ੋ ਰੈਡੀ ਕਰੋ, ਭਾਵੇਂ ਤੁਸੀਂ ਬਹੁਤ ਸਲਵਾਰ ਬਣਾਓ, ਸਟ੍ਰੇਟ ਸਲਵਾਰ ਬਣਾਓ, ਬਹੁਤ ਪਿਆਰੇ ਸੂਟ ਬਣਦੇ ਆ ਜੀ JAIPURI STYLE ਦੇ ਵਿੱਚ।
ਇਹ ਵਾਲਾ ਦੇਖੋ ਜੀ, ਔਰੰਜ ਕਲਰ ਦੇ ਵਿੱਚ ਹੈ। ਲੁੱਕ ਦੇਖੋ ਜੀ, ਦੁਪੱਟੇ ਦੀ ਲੁੱਕ ਵੀ ਤੁਸੀਂ ਇਹਦੇ ਪਿਕ ਤੋਂ ਚੈੱਕ ਕਰ ਸਕਦੇ ਹੋ, ਕਿਉਂਕਿ ਸਾਰੇ ਸੂਟ ਅਸੀਂ ਖੋਲ ਕੇ ਨਹੀਂ ਦਿਖਾ ਸਕਦੇ ਜੀ। ਦੇਖੋ ਜੀ, ਡਿਜ਼ਾਈਨ ਦੇਖੋ ਜੀ ਸ਼ਰਟ ਦਾ, ਬੜਾ ਪਿਆਰਾ, ਨੀਚੇ ਘੇਰੇ ਦੇ ਵੀ ਬਾਰਡਰ ਬਣਿਆ ਹੋਇਆ, ਠੀਕ ਹੈ ਜੀ। ਤੇ ਇਹਦੀ ਜਿਹੜੀ ਰਹਿਣ ਵਾਲੀ ਹੈ, ਇਹ ਵਾਲੀ ਰਹੂਗੀ ਸ਼ਰਟ ਤੇ ਇਹ ਵਾਲਾ ਡਿਜ਼ਾਈਨਰ ਜਾਂ ਕਾਟਨ ਦਾ ਦੁਪੱਟਾ ਰਹਿਣ ਵਾਲਾ, ਪਿਓਰ ਕਾਟਨ ਮਲਮਲ ਦਾ ਦੁਪੱਟਾ ਜੀ ਇਹ, ਠੀਕ ਹੈ ਜੀ। ਮਲ ਕਾਟਨ ਦਾ ਦੁਪੱਟਾ, ਬਿਲਕੁਲ ਪਿਓਰ ਵਾਲਾ ਜੀ, ਸੌਫਟ ਵਾਲਾ, ਬਿਲਕੁਲ ਸੌਫਟ ਵਾਲਾ। ਇਹ ਵਾਲਾ ਰਹੂਗਾ ਜੀ ਦੁਪੱਟੇ ਦਾ ਡਿਜ਼ਾਈਨ ਤੇ ਇਹ ਵਾਲੀ ਰਹੂਗੀ ਬਾਟਮ ਦਾ ਡਿਜ਼ਾਈਨ ਜੀ, ਠੀਕ ਹੈ ਜੀ। ਇਹ ਬਾਟਮ ਦਾ ਡਿਜ਼ਾਈਨ ਰਹਿਣ ਵਾਲਾ, ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਇਹ ਵਾਲਾ ਦੇਖੋ ਜੀ, ਬੜਾ ਪਿਆਰਾ ਜਿਹਾ ਕਲਰ ਹੈ, ਮੈਚਿੰਗ ਸੂਟ ਰਹੂਗਾ ਜੀ। ਦੇਖੋ, ਸ਼ਰਟ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ ਤੁਸੀਂ ਕੈਟਾਲੌਗ ਤੋਂ, ਠੀਕ ਹੈ ਜੀ। ਇਹ ਵਾਲਾ ਸ਼ਰਟ ਸੀ, ਇਹ ਵਾਲੀ ਆਊਗੀ ਇਹਦੇ ਨਾਲ ਕਾਟਨ ਦਾ ਦੁਪੱਟਾ ਬੜਾ ਪਿਆਰਾ ਜਿਹਾ ਤੇ ਇਹ ਵਾਲੀ ਆਊਗੀ ਜੀ ਬੜੀ ਪਿਆਰੀ ਜੀ ਡਿਜ਼ਾਈਨਰ ਜੀ ਬਾਟਮ, ਠੀਕ ਹੈ ਜੀ। ਕੁਛ ਮਰਜ਼ੀ ਰੈਡੀ ਕਰੋ, ਡਿਜ਼ਾਈਨਰ ਸੂਟ ਬਣਾਓ ਜੀ ਤੁਸੀਂ। ਇਹ ਚੈੱਕ ਕਰੋ ਜੀ, ਗ੍ਰੀਨ ਦੇ ਵਿੱਚ ਕਲਰ ਹੈ, ਬੋਟਲ ਗ੍ਰੀਨ ਕਲਰ। ਸ਼ਰਟ ਦੇਖੋ ਜੀ ਕਿੰਨੀ ਪਿਆਰੀ ਬਣੀ ਹੋਈ ਹੈ ਜੀ, ਬਹੁਤ ਪਿਆਰੀ ਸ਼ਰਟ ਬਣੀ ਹੋਈ ਹੈ, ਠੀਕ ਹੈ ਜੀ। ਨੀਚੇ ਬਾਰਡਰ ਵੀ ਆਉਣਾ ਸ਼ਰਟ ਦੇ। ਇਹ ਵਾਲਾ ਆਊਗਾ ਜੀ ਦੁਪੱਟਾ ਕਾਟਨ ਦਾ ਬੜਾ ਪਿਆਰਾ ਜਿਹਾ। ਇਹ ਵਾਲੀ ਆਊਗੀ ਜੀ ਇਹਦੇ ਨਾਲ ਬਾਟਮ ਬੜੀ ਪਿਆਰੀ ਜੀ, ਠੀਕ ਹੈ ਜੀ। ਬਿਲਕੁਲ ਪਿਓਰ ਕਾਟਨ ਹੈ ਜੀ ਇਹ, ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ, ਕੋਈ ਮਿਕਸ ਸਟਾਫ ਨਹੀਂ ਇਹਦੇ ਵਿੱਚ। ਇਹ ਐਦਾਂ ਦਾ ਸਟਾਫ ਨਹੀਂ ਵੀ ਤੁਹਾਨੂੰ ਲੱਗੂਗਾ ਵੀ ਇਹਦੇ 'ਚ ਮਿਕਸ ਸਟਾਫ ਹੋਊਗਾ, ਬਿਲਕੁਲ ਪਿਓਰ ਕਾਟਨ ਸਟਾਫ ਰਹਿਣ ਵਾਲਾ। ਬਲੂ ਸ਼ੇਡ ਦੇ ਵਿੱਚ ਆਊਗਾ ਜੀ। ਡਿਜ਼ਾਈਨ ਦੇਖੋ, ਚੈੱਕ ਕਰੋ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਜੀ ਕਾਟਨ ਦਾ। ਇਹ ਸ਼ਰਟ ਰਹਿਣ ਵਾਲੀ ਹੈ ਬੜੀ ਪਿਆਰੀ ਜੀ। ਇਹ ਵਾਲਾ ਰਹੂਗਾ ਜੀ ਦੁਪੱਟਾ, ਠੀਕ ਹੈ ਜੀ, ਕਾਟਨ ਦਾ, ਬਿਲਕੁਲ ਕਾਟਨ ਮਲ ਦਾ ਦੁਪੱਟਾ। ਇਹ ਵਾਲੀ ਰਹੂਗੀ ਜੀ ਬਾਟਮ, ਬਹੁਤ ਪਿਆਰੀ ਬਾਟਮ ਰਹਿਣ ਵਾਲੀ ਹੈ ਜੀ। ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ, ਬਿਲਕੁਲ ਪਿਓਰ, ਕੋਈ ਮਿਕਸ ਸਟਾਫ ਨਹੀਂ ਹੈਗਾ ਜੀ ਇਹਦੇ ਵਿੱਚ। JAIPURI STYLE ਦੇ ਵਿੱਚ ਪ੍ਰਾਈਸ ਸਾਢੇ ਪੰਜ ਸੌ, ਫ੍ਰੀ ਸ਼ਿਪਿੰਗ ਦੇ ਰਹੇ ਹਾਂ ਜੀ ਅੱਜ ਤੁਹਾਨੂੰ। ਆ ਦੇਖੋ ਜੀ ਕਿੰਨਾ ਪਿਆਰਾ ਡਿਜ਼ਾਈਨ ਹੈ ਮਹਿਰੂਨ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ ਡਿਜ਼ਾਈਨ। ਦੁਪੱਟੇ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਜੀ, ਪਿਕ ਤੋਂ ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟੇ ਦਾ ਡਿਜ਼ਾਈਨ। ਇਹ ਸ਼ਰਟ ਰਹਿਣ ਵਾਲੀ ਹੈ ਜੀ। ਇਹ ਵਾਲਾ ਜੀ ਬੜਾ ਪਿਆਰਾ ਜਿਹਾ ਕਾਟਨ ਦਾ ਦੁਪੱਟਾ ਆਊਗਾ ਜੀ ਨਾਲ, ਕਿਉਂਕਿ ਦੁਪੱਟੇ ਦੀ ਲੁੱਕ ਹਰ ਇੱਕ ਦੀ ਬਹੁਤ ਪਿਆਰੀ ਹੈ ਜੀ। ਇਹ ਵਾਲਾ ਰਹੂਗੀ ਜੀ ਬਾਟਮ, ਬਹੁਤ ਪਿਆਰੀ ਬਾਟਮ ਰਹਿਣ ਵਾਲੀ ਹੈ ਜੀ। ਪੈਂਟ ਪਲਾਜ਼ੋ ਕਰੋ ਰੈਡੀ, ਠੀਕ ਹੈ ਜੀ। ਦੁਪੱਟੇ ਦੀ ਤੁਸੀਂ ਲੁੱਕ ਦੇਖ ਸਕਦੇ ਹੋ ਇੱਥੋਂ ਪਿਕ ਤੋਂ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਜੀ। ਇਹ ਕਲਰ ਚੈੱਕ ਕਰੋ ਜੀ, ਠੀਕ ਹੈ ਜੀ, ਬੜਾ ਪਿਆਰਾ ਜਿਹਾ ਮੋਰ ਪੰਖੀਆ ਜਿਹਾ ਜਿਹੜਾ ਕਲਰ ਹੁੰਦਾ। ਸ਼ਰਟ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਦੁਪੱਟੇ ਦਾ ਡਿਜ਼ਾਈਨ ਵੀ ਤੁਸੀਂ ਕੈਟਾਲੌਗ ਤੋਂ ਚੈੱਕ ਕਰ ਸਕਦੇ ਹੋ ਤੇ ਬਾਟਮ ਦਾ ਵੀ ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ, ਨੀਚੇ ਘੇਰੇ ਤੇ ਬਾਰਡਰ ਵੀ ਆਉਣ ਵਾਲਾ ਜੀ, ਠੀਕ ਹੈ ਜੀ। ਸਟੇਟ ਸਲਵਾਰ ਬਣਾ ਸਕਦੇ ਹੋ ਤੁਸੀਂ, ਬਹੁਤ ਪਿਆਰੇ ਸੂਟ ਬਣ ਗਏ ਕਾਟਨ ਦੇ ਡੇਲੀ ਰੂਟੀਨ ਦੇ ਵਿੱਚ। ਇਹ ਵਾਲੇ ਆਉਣ ਵਾਲੇ ਜੀ ਪਿਆਰੇ ਜਿਹੇ ਦੁਪੱਟਾ ਇਹਦੇ ਨਾਲ ਕਾਟਨ ਮਲ ਦਾ। ਇਹ ਵਾਲੀ ਆਉਣ ਵਾਲੀ ਜੀ ਬਾਟਮ, ਇਹ ਬਾਟਮ ਦਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਰਹਿਣ ਵਾਲਾ ਜੀ, ਠੀਕ ਹੈ ਜੀ।
ਪ੍ਰਾਈਸ ਸਿਰਫ ਰਹਿਣ ਵਾਲੀ ਹੈ ਜੀ ਸਾਢੇ ਪੰਜ ਸੌ, ਫ੍ਰੀ ਸ਼ਿਪਿੰਗ ਦੇ ਰਹੇ ਹਾਂ ਤੁਹਾਨੂੰ। ਇਹ ਵਾਲਾ ਡਿਜ਼ਾਈਨ ਦੇਖੋ ਜੀ, ਇਹ ਵੀ ਕੈਟਾਲੌਗ ਤੋਂ ਤੁਸੀਂ ਦੁਪੱਟੇ ਦਾ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋ, ਸ਼ਰਟ ਦਾ ਤੇ ਬਾਟਮ ਦਾ ਜੀ। ਦੇਖੋ ਜੀ, ਸ਼ਰਟ ਬੜੀ ਪਿਆਰਾ ਜਿਹਾ ਡਿਜ਼ਾਈਨ ਹੈ, ਨੀਚੇ ਬਾਰਡਰ ਬਣਿਆ ਹੋਇਆ ਜੀ ਇਹਦਾ। ਠੀਕ ਹੈ ਜੀ, ਇਹ ਵਾਲਾ ਆਊਗਾ ਜੀ ਇਹਦੇ ਨਾਲ ਦੁਪੱਟਾ। ਚੈੱਕ ਕਰੋ ਜੀ, ਬਹੁਤ ਪਿਆਰਾ ਰਸਟ ਜਿਹੇ ਕਲਰ ਵਿੱਚ ਆਉਣ ਵਾਲਾ ਦੁਪੱਟਾ। ਠੀਕ ਹੈ ਜੀ, ਦੁਪੱਟੇ ਤੇ ਬਾਰਡਰ ਬਣਿਆ, ਬਹੁਤ ਪਿਆਰਾ ਡਿਜ਼ਾਈਨ ਹੈ ਦੁਪੱਟੇ ਦਾ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਡਿਜ਼ਾਈਨਰ ਸੂਟ ਸਾਰੇ ਜੀ, ਸਾਰੇ ਡਿਜ਼ਾਈਨਰ ਸੂਟ ਰਹਿਣ ਵਾਲੇ ਆ ਜੀ, JAIPURI STYLE ਦੇ ਵਿੱਚ ਰਹਿਣਗੇ। ਦੇਖ ਸਕਦੇ ਹੋ ਜੀ, ਇਹ ਵਾਲਾ ਦੇਖੋ ਕਲਰ, ਇਹ ਵੀ ਬੋਟਲ ਗ੍ਰੀਨ ਕਲਰ ਹੈ। ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਰਹਿਣ ਵਾਲਾ। ਸ਼ਰਟ ਦਾ ਡਿਜ਼ਾਈਨ ਚੈੱਕ ਕਰੋ ਜੀ, ਕੈਟਾਲੌਗ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਕਿੱਦਾਂ ਡਿਜ਼ਾਈਨ ਰੈਡੀ ਹੋਣਾ ਸੂਟ ਦਾ ਜੀ ਕੈਟਾਲੌਗ ਤੋਂ। ਤੇ ਦੁਪੱਟੇ ਦਾ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋ ਜੀ। ਬਿਲਕੁਲ ਪਿਓਰ ਕਾਟਨ ਦੇ ਸੂਟ ਹੈ ਜੀ, ਕੋਈ ਮਿਕਸ ਸਟੱਫ ਨਹੀਂ ਹੈਗਾ ਜੀ ਇਹਨਾਂ ਵਿੱਚ। ਠੀਕ ਹੈ ਜੀ, ਇਹ ਵਾਲਾ ਰਹੂਗਾ ਜੀ ਦੁਪੱਟਾ ਬੜਾ ਪਿਆਰਾ ਜਿਹਾ ਕਾਟਨ ਦਾ, ਤੇ ਇਹ ਵਾਲੀ ਬਾਟਮ ਰਹਿਣ ਵਾਲੀ ਹੈ। ਨੀਚੇ ਮੂਹਰੀ ਦੇ ਉੱਪਰ ਵੀ ਬਾਟਮ ਦਾ ਡਿਜ਼ਾਈਨ ਆਉਣ ਵਾਲਾ ਹੈ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਇਹਨਾਂ ਸੂਟਾਂ ਨੂੰ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਜਿਹੜਾ ਨੰਬਰ ਹੈ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਸੂਟ ਲੈ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਠੀਕ ਹੈ ਜੀ, ਤੁਸੀਂ ਮੇਰੀ ਸ਼ਾਪ ਤੇ ਆ ਕੇ ਜੀ ਇਹ ਵਾਲੇ ਇਦਾਂ ਦੇ ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨਰ ਜੇ ਕਾਟਨ ਦੇ ਸੂਟ ਲੈ ਸਕਦੇ ਹੋ। ਸਾਰੇ ਸੂਟ ਰਹਿਣ ਵਾਲੇ ਬ੍ਰਾਂਡਡ, ਬਿਲਕੁਲ pure cotton stuff, JAIPURI STYLE ਦੇ ਵਿੱਚ ਸਾਰੇ ਸੂਟ ਲੈ ਕੇ ਆਏ ਆ। ਡਿਜ਼ਾਈਨ ਰਹਿਣ ਵਾਲਾ ਜੀ ਇੱਕ ਤੋਂ ਇੱਕ ਵੱਧ ਕੇ। ਠੀਕ ਹੈ ਜੀ, ਸੂਟ ਜਦੋਂ ਰੈਡੀ ਹੋਣੇ ਆ, ਬਹੁਤ ਪਿਆਰੀ ਲੁੱਕ ਆਉਣੀ ਹੈ ਸੂਟਾਂ ਦੀ। ਬਿਲਕੁਲ ਕਾਟਨ ਸਟੱਫ ਲੈ ਕੇ ਆਏ ਆ ਗਰਮੀ ਦੇ ਵਿੱਚ ਵੇਅਰ ਕਰਨ ਦੇ ਵਾਸਤੇ। ਚੈੱਕ ਕਰੀ ਜੋ ਜੀ ਡਿਜ਼ਾਈਨ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਰਹਿਣ ਵਾਲੇ ਇਹਨਾਂ ਸੂਟਾਂ ਦੇ। ਦੇਖੋ ਜੀ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਮੇਰੀ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ।